ਕਿ ਇਸ ਜੰਗ ਦੀ ਸਥਿਤੀ ਦਰਮਿਆਨ ਭਾਰਤ ਨੇ ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਦੇ ਅੰਦਰ ਹਮਲਾ ਬੋਲਿਆ। ਪਾਕਿਸਤਾਨ ਦੀ ਰਾਜਧਾਨੀ ਤੇ ਭਾਰਤੀ ਫੌਜ ਨੇ ਇਸਲਾਮਾਬਾਦ ਦੇ ਅੰਦਰ ਜਿਹੜਾ ਹੈ ਆਪਣੇ ਜੈਟਾਂ ਦੇ ਨਾਲ ਮਿਜ਼ਾਈਲ ਸੁੱਟੇ ਹੈ, ਤਾਂ ਪਾਕਿਸਤਾਨ ਦਾ ਏਅਰ ਡਿਫੈਂਸ ਸਿਸਟਮ ਜਿਹੜਾ ਹੈ ਉਸ ਨੂੰ ਤਬਾਹ ਕਰ ਦਿੱਤਾ ਗਿਆ ਹੈ। ਪਾਕਿਸਤਾਨ ਦੀ ਰਾਜਧਾਨੀ ਹੈ ਇਸਲਾਮਾਬਾਦ, ਜਿੱਥੇ ਭਾਰਤੀ ਫੌਜ ਦੇ ਵੱਲੋਂ ਜਿਹੜਾ ਹੈ ਉਹ ਧਾਵਾ ਬੋਲਿਆ ਗਿਆ। ਉੱਥੇ ਲਗਾਤਾਰ ਇੱਕ ਤੋਂ ਬਾਅਦ ਇੱਕ ਜਿਹੜੇ ਹੈ ਉਹ ਧਾਵਾ ਜਿਹੜਾ ਹੁਣ ਭਾਰਤ ਦੇ ਵੱਲੋਂ ਵੀ ਬੋਲ ਦਿੱਤਾ ਗਿਆ ਹੈ। ਉੱਥੋਂ ਦਾ ਡਿਫੈਂਸ ਸਿਸਟਮ ਜਿਹੜਾ ਉਸ ਨੂੰ ਤਬਾਹ ਕਰ ਦਿੱਤਾ ਗਿਆ। ਔਰ ਇਸ ਸਾਰੇ ਧਾਵਿਆਂ ਦੀ ਜਿਹੜੀ ਤਸਵੀਰ ਹੈ ਔਰ ਜਿਹੜੀ ਜਾਣਕਾਰੀ ਹੈ, ਜਿਸ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਵੱਲੋਂ ਕੀਤੀ ਗਈ ਹੈ, ਜੋ ਪਾਕਿਸਤਾਨ ਨੇ ਪਠਾਨਕੋਟ, ਗੁਰਦਾਸਪੁਰ, ਜਲੰਧਰ ਤੇ ਹੋਰ ਸਰਹੱਦੀ ਜ਼ਿਲ੍ਹਿਆਂ ਦੇ ਅੰਦਰ ਕੀਤਾ ਤੇ।